ਗੱਲ ਹੋਈ ਹੈ ਜੀ ਬਹੁਤ ਦਰਦਨਾਕ ਘਟਨਾ ਹੋਈ ਹੈ ਇਹ ਜੋ ਕਿ ਮੈਨੂੰ ਸਵਾ 4:00 ਵਜੇ ਫੋਨ ਗਿਆ ਕਹਿੰਦੇ ਸੁਖਵਿੰਦਰ ਸਿੰਘ ਕੋਲਕੱਤਾ ਪ੍ਰਾਪਰਟੀ ਟੀਵੀ ਆ ਦੀ ਦੁਕਾਨ ਤੇ ਬੈਠਾ ਸੀਗਾ ਅਣਪਛਾਤਾ ਇੱਕ ਮੁੰਡਾ ਆ ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰ ਦਿਆ ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ ਉਹ ਬਹੁਤ ਟਾਈਮ ਦਾ ਪਿੰਡ ਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ ਇਹ ਸਰਕਾਰ ਦੇ ਨਲਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ ਫਾਦੇ ਆ ਥਾਣਾ ਨਾਲੇ ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ ਜਿੰਨਾ ਤੇਰਾ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾਗਾ ਉਹਨਾਂ ਜਿਹੜੇ ਅਸੀਂ ਇੱਥੇ ਰੋਡ ਜਾਮ ਕਰਾਂਗੇ ਇੱਥੇ ਬੈਠਾਂਗੇ ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾੜ ਵਾਂਗੂ ਖੜੇ ਕੀ ਲੱਗਦਾ ਕੀ ਗੱਲ ਕੀ ਇਸ ਗੱਲ ਕਿਸ ਕਰ ਮੈਂ ਅੱਜ ਕੱਲ ਇਹ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ ਕੱਲ ਪਰਚੀ ਧਰਨਾ ਲਾਇਆ ਸੀ ਕਿ ਕੋਈ ਆਪ ਝਾੜੂ ਵਾਲੇ ਦੇ ਸਰਪੰਚ ਬੈਠੇ ਸੀ ਨਾਲ ਉੱਥੇ ਬੋਲ ਬੋਲਦਾ ਸੀਗਾ ਤੇ ਬੱਸ ਰੜਕਦੇ ਸੀਗਾ ਝਾੜੂ ਵਾਲਿਆਂ ਦੀ ਸਰਕਾਰ ਦੇ ਇਹ ਇਹ ਸਰਕਾਰਾਂ ਦੇ ਹੱਥਾਂ ਵੀ ਦੀਦੀ ਆ 4:15 ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ 메ਨ ਬੱਸ ਸਟੈਂਡ ਸੈਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਮਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰ ਕੇ ਭੱਜ ਗਏ ਜਦੋਂ ਮੈਂ 메ਨ ਬੱਸ ਸਟੈਂਡ ਸੈਣਾ ਤੇ ਪਹੁੰਚ ਕੇ ਦੇਖਿਆ ਤਾਂ ਕਿਤੇ ਭਾਈ ਮੂਰਤੰਦ ਪ੍ਰਾਪਰਟੀ ਡੀਲਰ ਵਾਲੇ ਦੁਕਾਨ ਹੈ ਜਿੱਥੇ ਕਲਕੱਤਾ ਬੈਠਾ ਕੋਈ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ ਉਹਨਾਂ ਨੇ ਦੱਸਿਆ ਕਿ ਪ੍ਰੰਤੂ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ ਉਹ ਗੋਲੀ ਮਾਰ ਕੇ ਤਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ ਉਹਦੇ ਸ਼ੀਸ਼ੇ ਵਗਾਰੇ ਫੁੱਟੇ ਆ ਪ੍ਰੰਤੂ ਉਹ ਜਿਹੜਾ ਵਿਅਕਤੀ ਜੋ ਭੱਜਣ ਵਿੱਚ ਸਫਲ ਹੋ ਗਿਆ ਪ੍ਰੰਤੂ ਜਿਹੜੀ ਪੰਜਾਬ ਸਰਕਾਰ ਆ ਕਿ ਉਹਦੇ ਨਿਯਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ 200 ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ 7 ਵੱਜਣ ਵਾਲੇ ਹੋ ਗਏ ਉਹਦੇ ਕਾ ਕੀ ਕਰ ਬਰੇ ਕੀ ਕੀ ਕਿਹਦਾ ਸ਼ੱਕ ਲੱਗਦਾ ਕੀ ਗੱਲ ਲੱਗਦੀ ਹੈ ਦੇਖੋ ਜੀ ਸ਼ੱਕ ਦਾ ਕਾਰਨ ਕੀ ਹੈ ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ ਉਹ ਅੱਜ ਹੋ ਕੇ ਰਹਿ ਗਿਆ ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾਗਾ ਜੀ ਜਿਹੜੀ ਪਾਰਟੀ ਨਾਲ ਸੰਬੰਧ ਸੀ ਉਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ ਟੈਸ ਸੀਗੇ ਜੀ ਜੀ ਲੱਗਦਾ ਕਿ ਇਹ ਇਸ ਕੀ ਇਹਦੇ ਸ਼ੱਕ ਲੱਗਦਾ ਕਿ ਹੁੰਦੀ ਚ ਲੱਗਦੀ ਹੈ। ਸ਼ੱਕ ਵਾਲੀ ਤਾਂ ਇਹ ਗੱਲ ਹੈ ਜੋ ਤਾਂ ਖੁਦ ਹੀ ਲੈਬ ਹੋ ਕੇ ਚੈਨਲਾਂ ਰਾਹੀਂ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ ਉਦੋਂ ਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਹੈ ਆ ਮੈਨੂੰ ਸਕਿਉਰਟੀ ਦੀ ਲੋੜ ਆ ਪਰੰਤੂ ਸਰਕਾਰਾਂ ਦੇ ਆ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਕਿਉਰਟੀ ਨਹੀਂ ਮਿਲੀ ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ ਪਰ ਸੋ ਸਾਡੇ ਪਿੰਡ ਦੇ ਭਾਂਜੇ ਦਾ ਧੀਰੇ ਦਾ ਬਰਨਾਲੇ ਦੇ ਸਾਰੇ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ ਉਹਦਾ ਅਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ ਤੇ ਲੁਧਿਆਣੇ ਕੱਲ ਪਈਆਂ ਨੇ ਪ੍ਰਵਾਸੀਆਂ ਨਹੀਂ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸੜਤਾ ਉਹਨੂੰ ਅਜੇ ਪਾੜ ਰਹੇ ਅਗੇ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਨੌਜਵਾਨ ਪੀੜੀ ਦੇ ਹਰ ਰੋਜ਼ ਕਤਲ ਹੋ ਰਹੇ ਆ ਪਰੰਤੂ ਪੰਜਾਬ ਸਰਕਾਰ ਆ ਜਿਹੜੀ ਸਾਡਾ ਕੀ ਸੰਘਰਸ਼ ਹੋਊਗਾ ਸਾਡਾ ਸੰਘਰਸ਼ ਹੈ ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਸੀ ਮਾਤਾ ਮਲਕੀਤ ਕੌਰ ਨਾਲ ਖੜੇ ਆ ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ ਇਹ ਤਾਂ ਹੁਣ ਲਗਾਤਾਰ 2 ਘੰਟੇ ਤੋਂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਸਾਡ ਕੱਲੇ ਕੱਲੇ ਬੱਚਾ ਬੱਚਾ ਜਿਹੜਾ ਲੋਕਾਂ ਦੇ ਨਾਲ ਉਹ ਉਤਤਾਨ ਬੰਗ ਦੁੱਖ ਦੀ ਘੜੀ ਵਿੱਚ ਖੜਦਾ ਸੀ ਆ ਦੋ ਸਾਰੇ ਬੱਚਾ ਬੱਚਾ ਹਮਦਰਦੀ ਤੌਰ ਤੇ ਤੇ ਨਾ ਕਿ ਇਥੇ ਕੋਈ ਤਮਾਚੇ ਦੇਖਣੇ ਸਾਰੇ ਪੰਜਾਬ ਸਰਕਾਰ ਦੇ ਖਲਾਫ ਆਏ ਬੀ ਲੋਕ